ਇੱਕ ਪਾਸੇ ਦਿੱਲੀ ਦੀਆਂ ਬਰੂਹਾਂ ਤੇ ਕਿਸਾਨਾਂ ਵੱਲੋਂ ਧਰਨੇ ਦਿੱਤੇ ਜਾ ਰਹੇ ਨੇ, ਤਾਂ ਦੂਸਰੇ ਪਾਸੇ ਦੁਆਬਾ ਦੇ ਵਿੱਚ ਕਿਸਾਨ ਕਮੇਟੀਆਂ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਸਹੇੜ ਦਿੱਤਾ ਗਿਆ ਹੈ, ਜਿਸ ਤੇ ਚੱਲਦਿਆਂ ਜਿੱਥੇ ਸੜਕਾਂ ਤੇ ਜਾਮ ਲੱਗਣੇ ਸ਼ੁਰੂ ਹੋ ਗਏ ਨੇ, ਤਾਂ ਦੂਸਰੇ ਪਾਸੇ ਕਿਸਾਨਾਂ ਵੱਲੋਂ ਰੇਲ ਟਰੈਕਾਂ ਤੇ ਵੀ ਪੱਕੇ ਮੋਰਚੇ ਲਗਾ ਦਿੱਤੇ ਨੇ। ਇਸ ਮੌਕੇ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਸਰਕਾਰ ਤੱਕ ਪਹੁੰਚਾਉਣ ਦਾ ਇਹੀ ਉਹਨਾਂ ਨੂੰ ਇੱਕ ਜ਼ਰੀਆ ਲੱਗਿਆ।
ਮੇਰਾ ਨਾਮ ਬਲਵਿੰਦਰ ਸਿੰਘ ਮੱਲੀ ਨੰਗਲ, ਪ੍ਰਧਾਨ ਦੁਆਬਾ ਕਿਸਾਨ ਸੰਘਰਸ਼ ਕਮੇਟੀ ਕਿਸ਼ਨਗੜ੍ਹ।
ਹਾਂਜੀ। ਹਾਂਜੀ, ਤੁਹਾਨੂੰ ਸਵੇਰ ਤੋਂ ਸ਼ਾਮ ਹੋ ਗਈ ਹੈ, ਕਿਸੇ ਨੇ ਕੋਈ ਸੁਣਵਾਈ ਕੀਤੀ?
ਦੇਖੋ, ਇਸ ਤਰ੍ਹਾਂ ਹੈ ਕਿ ਪ੍ਰਸ਼ਾਸਨ, ਡੀਸੀ ਸਾਹਿਬ ਆਏ ਸੀ, ਨਾਲ ਕਮਿਸ਼ਨਰ ਸਾਹਿਬ ਆਏ ਸੀ, ਇੱਕ ਫਰੈਂਡਲੀ ਜਾਂ ਮਤਲਬ ਕਿ ਦਿਲਾਸਾ ਦੇ ਕੇ ਚਲੇ ਗਏ, ਅਸੀਂ ਕੱਲ ਨੂੰ ਗੱਲ ਕਰਾਂਗੇ। ਤੇ ਕੋਈ ਗੱਲ ਨਹੀਂ, ਕੋਈ ਐਡੀ ਸਾਨੂੰ ਵੈਸੇ ਹੈ ਵੀ ਨਹੀਂ ਵੀ ਕਾਹਲੀ ਵੀ ਨਹੀਂ ਗੀ। ਅਸੀਂ ਵਿਹਲੇ ਹੀ ਆ ਘਰਾਂ ਤੋਂ, ਐਨ ਬੜੇ ਫਿੱਟ ਆ। ਬਾਬੇ ਨਾਨਕ ਦਾ ਵੀਹ ਰੁਪਈਆਂ ਦਾ ਲੰਗਰ ਆ, ਉਹ ਚੱਲਦਾ ਨਜ਼ਾਰੇ ਨਾਲ। ਆ ਦੋ ਕੁ ਦਿਨ ਇੱਦਾਂ ਰੱਖਾਂਗੇ ਟੈਂਟ, ਜੇਕਰ ਸਰਕਾਰ ਨਾ ਆਈ ਤਾਂ ਦਿੱਲੀ ਵਾਂਗੂ ਅਸੀਂ ਸ਼ੈੱਡ ਦਾ ਆਰਡਰ ਕਰਕੇ ਸ਼ੈੱਡ ਪਾ ਦਿਆਂਗੇ।
ਚਲੋ।
ਇੱਥੇ ਵੀ ਇੱਕ ਸ਼ੈੱਡ ਪਿੱਛੇ ਨੂੰ ਪਾ ਦੇਣੇ ਲੰਗਰ ਦੀ ਆ, ਇਹ ਮੋਰਚਾ ਚੱਲਦਾ ਰਹੂਗਾ। ਕਿਹੜੀ ਗੱਲ ਹੈਗੀ, ਕੋਈ ਤੰਗੀ ਨਹੀਂ ਕੋਈ ਹੈਗੀ ਸਾਨੂੰ, ਕੋਈ ਤਾਂ ਐਡੀ ਤੰਗੀ ਨਹੀਂ।
ਠੀਕ
ਜੇ ਸਰਕਾਰ ਨੂੰ ਤੰਗੀ ਨਹੀਂ ਨਾ, ਬੜੇ ਸ਼ਾਂਤ ਆ ਅਸੀਂ, ਨਜ਼ਾਰੇ ਨਾਲ ਬੈਠੇ ਆ, ਕੋਈ ਤੰਗੀ ਨਹੀਂ ਹੈਗੀ।
ਠੀਕ ਹੈ ਜੀ।
ਕੋਈ ਗੱਲ ਨਹੀਂ, ਚਾਹੇ ਦੋ ਦਿਨ ਚੱਲੇ, ਚਾਹੇ ਦਸ ਦਿਨ ਸਰਕਾਰ ਚਲਾਵੇ, ਸਰਕਾਰ ਦੀ ਮਰਜ਼ੀ ਆ। ਜਿੱਦਣ ਸਾਨੂੰ ਸਾਡਾ ਚਾਰ ਸੌ ਰੁਪਈਆ ਗੰਨੇ ਦਾ ਰੇਟ ਸਰਕਾਰ ਦੇ ਦਊਗੀ, ਉਦਣ ਅਸੀਂ ਉੱਠ ਕੇ ਆਪਣੇ ਘਰਾਂ ਨੂੰ ਚੱਲ ਜਾਣਾ। ਬਸ ਸਾਡੀ ਇੰਨੀ ਕੁ ਲੜਾਈ ਆ ਸਰਕਾਰ ਨਾਲ।
ਓ ਠੀਕ ਹੈ ਸਰ।
ਠੀਕ ਹੈ ਜੀ।
ਓ।
ਹੋਰ।
S M Z Punjab ਦੇ ਲਈ Jalandhar ਤੋਂ ਸੁਖਵਿੰਦਰ ਸਿੰਘ ਕੰਬੋਜ ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.